ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਨਗਦ ਕੀ ਹੈ, ਉਧਾਰ ਕੀ ਹੈ? ਨਗਦ ਹੈ ਸਾਡਾ ਵਰਤਮਾਨ, ਅੱਜ। ਸੋ ਅਸੀਂ ਜਾਂ ਤਾਂ ਭੂਤਕਾਲ 'ਚ ਜੀਂਦੇ ਹਾਂ, ਜੋ ਪਿੱਛੇ ਹੁਣ ਨਾ ਹੋ ਜੇ, ਸੋ ਜਾਂ ਅਸੀਂ ਭਵਿੱਖ 'ਚ ਜੀਂਦੇ ਹਾਂ, ਭਵਿੱਖ ਦੀ ਚਿੰਤਾ ਕਰਦੇ ਹਾਂ। ਜਿੱਥੇ ਚੁੰਝ ਦਿੱਤੀ ਹੈ, ਉੱਥੇ ਰਿਜ਼ਕ ਦਿੱਤਾ ਹੈ। ਸਭ ਦੋ ਰੋਟੀਆਂ ਦਾ ਖੇਲ ਹੈ। ਰੋਟੀਆਂ ਕਾਰਨ ਪੂਰੈ ਤਾਲ, ਕੋਈ ਸੱਜੇ ਜਾ ਰਿਹਾ ਹੈ, ਕੋਈ ਖੱਬੇ ਜਾ ਰਿਹਾ ਹੈ। ਸਭ ਪਾਣੀ ਹੋ ਸਕਦਾ ਸਭ ਜਗ੍ਹਾ ਮਿਲੇ, ਪਰ ਦੋ ਰੋਟੀਆਂ ਦਾ ਖੇਲ ਹੈ ਸਭ ਦਾ। ਸੋ ਜਿੱਥੇ ਚੁੰਝ ਦਿੱਤੀ ਹੈ, ਉੱਥੇ ਰਿਜ਼ਕ ਦਿੱਤਾ ਹੈ। ਪੰਛੀ ਜਾ ਰਹੇ ਸੀ, ਉੱਪਰੋਂ ਦੀ ਆਂਹਦੇ, "ਕੀ ਆਵਾਜ਼ ਜਿਹੀ ਆ ਰਹੀ ਹੈ?" ਕਹਿੰਦੇ, "ਇਹ ਜਹਾਜ਼ ਹੈ, ਇਹ ਵਿਦੇਸ਼ ਜਾ ਰਹੇ ਹਨ। ਸੋ ਅਸੀਂ ਤਾਂ ਸ਼ਾਮ ਨੂੰ ਘਰ ਆ ਜਾਣਾ ਹੈ, ਇਹਨਾਂ ਨੇ ਖੌਰੇ ਆਉਣਾ ਹੈ, ਨਹੀਂ ਆਉਣਾ। ਪਰਦੇਸੀ ਜਿੰਦ ਹੈ, ਅਸੀਂ ਘਰ ਆਉਣਾ ਸੀ, ਸੋ ਬਾਹਰੋਂ ਘਰ ਨੂੰ ਆਉਣਾ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਜੇ ਸੰਵਿਧਾਨ ਹੋਏ, ਠੀਕ ਹੈ, ਸੰਵਿਧਾਨ ਲਾਗੂ ਹੋ ਸਕਦਾ ਹੈ, ਸਾਰੇ ਸੰਸਾਰ 'ਚ ਵਿਸ਼ਵ ਯੁੱਧ ਰੁਕ ਸਕਦਾ ਹੈ, ਸ਼ਾਂਤੀ ਆ ਸਕਦੀ ਹੈ, ਸਭ ਭਾਈਚਾਰੇ ਨਾਲ, ਸੋ ਅਮਨ ਅਮਾਨ ਨਾਲ ਰਹਿ ਸਕਦੇ ਹਨ। ਅੱਜ ਜੋਰੂ ਜ਼ਮੀਨ, ਇਹਦੇ ਜੋ ਤਿੰਨ ਝਗੜੇ ਹਨ, ਸਾਰੇ ਸੰਸਾਰ ਤੇ ਚੱਲ ਰਹੇ ਹਨ। ਸੋ ਹੱਕਾਂ ਦੀ ਲੜਾਈ, ਸੋ ਸਭ ਕੁਝ ਜੋ ਸਰੀਰ 'ਚ ਪਰਮੇਸ਼ਰ ਨੇ ਪਾਇਆ ਹੈ, ਧਿਆਨ ਆਪਣਾ ਹੋਏਗਾ, ਧਿਆਨ ਨਾਲ ਕੰਮ ਕਰਾਂਗੇ, ਫਿਰ ਉਹਦਾ ਸਵਾਦ, ਉਹਦਾ ਆਨੰਦ, ਉਹਦੀ ਬਣਤਰ ਸਪੈਸ਼ਲੀ ਹੋਏਗੀ। ਸੋ ਹੱਥ ਉਹਦੇ, ਸਰੀਰ ਉਹਦਾ, ਖੂਨ ਉਹਦਾ, ਸਭ ਕੁਝ ਉਹਦਾ, ਪਰ ਧਿਆਨ ਆਪਣਾ ਹੈ।
ਜੇ ਇੱਥੋਂ ਹੀ ਮੈਂ ਸਿੱਧੇ ਹੀ ਮਲਕਪੁਰ ਨੂੰ ਜਾਣਾ ਹੈ, ਨਹੀਂ, ਕੱਚੇ ਪੱਕੇ ਰਸਤੇ ਬਣੇ ਹਨ ਸਾਡੇ ਮਹਾਂਪੁਰਸ਼ਾਂ ਨੇ, ਸਾਡੇ ਵੱਡੇ ਵਡੇਰਿਆਂ ਨੇ। ਕੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੇ ਸ਼ੱਕ ਹੈ? ਨਹੀਂ। ਸੋ ਜੋ ਲੰਗਰ ਛਕਿਆ, ਅੰਦਰ ਰਹਿ ਗਿਆ, ਉਹਦਾ ਇਹ ਸਰੀਰ ਬਣਿਆ ਹੈ। ਉਹਦੀ ਹੱਡੀ, ਮਾਸ, ਚਰਬੀ, ਸਭ ਕੁਛ ਉਹਦਾ ਹੀ ਬਣ ਰਿਹਾ ਹੈ। ਜੋ ਕੰਨਾਂ ਨਾਲ ਸੁਣਿਆ, ਜੋ ਅੰਦਰ ਰਹਿ ਗਿਆ, ਉਹਦਾ ਮਨ ਬਣਦਾ ਹੈ। ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ, ਫਿਰ ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਸਾਰੇ ਸੰਸਾਰ 'ਚ ਲਾਗੂ ਹੋ ਸਕਦਾ ਹੈ, ਪਰ ਮਾਇਆ ਦਾ ਝਗੜਾ ਹੋ ਗਿਆ, ਵੰਡਣ ਦਾ ਝਗੜਾ ਹੋ ਗਿਆ। ਗਰੀਬੀ ਸੀ, ਪਿਆਰ ਸੀ। ਸੋ ਇੱਕ ਜੋੜੀ ਹੁੰਦੀ ਸੀ, ਮਾਤਾ ਪਿਤਾ ਹੁੰਦੇ ਸੀ, ਅੱਠ ਨੌ ਜੀਅ ਹੁੰਦੇ ਸੀ, 10-10 ਜੀਅ, 12-12 ਜੀਅ ਪਾਲਦੇ ਸੀ। ਅਨਾਜ ਦੀ ਵੀ ਕਮੀ ਸੀ, ਸਭ ਕਮੀ ਸੀ। ਘਰ ਕੱਚੇ, ਸਿੱਖ ਪੱਕੇ। ਅੱਜ ਘਰ ਪੱਕੇ ਹੋ ਗਏ, ਅਸੀਂ ਕੱਚੇ ਹੋ ਗਏ। ਮੈਂ ਬੋਲ ਰਿਹਾ ਹਾਂ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦਰਬਾਰ 'ਚ ਗੱਲ ਜਾਰੀ ਹੈ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਸੋ ਇਹ ਜੋ ਦੋ ਰੋਟੀਆਂ ਦਾ ਖੇਲ ਹੈ, ਜੋ ਸੋਨੇ ਦੇ ਮੰਡਲ ਹਨ, ਇਹ ਵੀ ਰੋਟੀਆਂ ਹੀ ਹਨ। ਸੋ ਇਹ ਮਾਇਆ ਦੇ ਮੰਡਲ, ਇਹ ਵੀ ਰੋਟੀਆਂ ਹੀ ਹਨ। ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ, ਸਭ ਨੈਟ ਤੇ ਚੜ੍ਹ ਰਹੀ ਹੈ। ਇਹ ਸਮਝਣਾ ਪਏਗਾ। ਸੋ ਸਾਇੰਸ, ਵਿਗਿਆਨ ਸਾਨੂੰ ਬਾਹਰੋਂ ਸੁੱਖ ਦੇ ਸਕਦੀ ਹੈ, ਪਰ ਰੁੱਖ ਦੀ ਛਾਂ ਵਾਂਗੂ। ਬੱਚਾ ਪੈਦਾ ਹੋਇਆ, ਕਹਿੰਦੇ ਕੁਦਰਤੀ ਇਹਦਾ ਜੋ ਟੱਟੀ ਵਾਲੀ ਜਗ੍ਹਾ ਹੈ, ਨਹੀਂ ਬਣੀ। ਡਾਕਟਰ ਕਹਿੰਦਾ ਬਣਾ ਦਿੰਦਾ ਹਾਂ, ਜੇ ਤੇ 3 ਕਿਲੋ ਦਾ ਹੈ, ਠੀਕ ਹੈ, ਨਹੀਂ ਤੇ ਇੱਥੋਂ ਦੀ ਪੈਪ ਲਾ ਦਾਂਗਾ। ਸੋ ਕਹਿੰਦੇ ਇਹ ਦੁੱਧ ਲਈ ਇਹ ਵੀ ਸੁਰਾਖ ਬੰਦ ਹੈ, ਖੋਲ੍ਹ ਦੇਗਾ ਡਾਕਟਰ, ਠੀਕ ਹੈ। ਇਹ ਸਾਇੰਸ ਬਿਨਾ, ਵਿਗਿਆਨ ਬਿਨਾ ਅਸੀਂ ਲੰਗੜੇ ਹਾਂ, ਇੱਕ ਲੱਤ ਤੇ ਖੜਾਂਗੇ। ਕੋਈ ਰੁੱਖ ਹਵਾ 'ਚ ਥੋੜ੍ਹਾ ਖੜੇਗਾ, ਜਿੰਨਾ ਧਰਤੀ 'ਚ ਉਹਦੀਆਂ ਜੜ੍ਹਾਂ ਹੋਣਗੀਆਂ, ਝੱਲੇਗਾ। ਦੁੱਖਾਂ ਦਾ ਇਲਾਜ ਕਰਨਾ ਸੀ, ਸੁੱਖ ਆਪਣੇ ਆਪ ਆਉਣਗੇ, ਦੁੱਖ ਦਾਰੂ ਹੈ। ਸੋ ਇਹ ਗੁਰਬਾਣੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੀ ਸੀ, ਪਰ ਕਮਲਿਆਂ ਦੇ ਹੱਥ ਹੀਰਾ ਆ ਗਿਆ। ਸੋ ਜਿਵੇਂ ਦਾਸ ਖੋਜੀ ਹੈ ਇੱਕ, ਕਹਿੰਦਾ ਸਭ ਤੋਂ ਦੇਖਦੇ ਆ ਬੁਰੀ ਚੀਜ਼ ਕੀ ਹੈ। ਸੋ ਘਰੋਂ ਨਿਕਲਿਆ ਖੋਜ ਵਾਸਤੇ, ਭੇਡ ਦੇ ਗਲ ਲਾਲ ਸੀ। ਕਹਿੰਦਾ, ਇਹ ਲਾਲ ਤੁਸੀਂ ਭੇਡ ਵੇਚਣੀ? ਆਂਦਾ, ਭੇਡ ਵੇਚ ਦਾਂਗਾ। ਉਹ ਪਾਰਖੂ ਸੀ, ਇਹਦੇ ਗਲ ਲਾਲ ਹੈ। ਸੋ ਉਹ ਕਹਿੰਦਾ, ਮੇਰੀਆਂ ਕੁਝ ਸ਼ਰਤਾਂ ਹਨ, ਮੇਰੇ ਵਾੜੇ 'ਚ ਸੌਣਾ ਪਏਗਾ ਤੈਨੂੰ, ਭਾਈ ਬਣਨਾ ਪਏਗਾ। ਸੋ ਫਿਰ ਪੱਗ ਵਟਾਣੀ ਪਏਗੀ, ਮੇਰੇ ਨਾਲ ਧੋਖਾ ਨਹੀਂ ਕਰਨਾ ਪਏਗਾ। ਸੋ ਤੂੰ ਮੇਰਾ ਭਾਈ ਬਣਨਾ ਪਏਗਾ। ਕਹਿੰਦਾ, ਠੀਕ ਹੈ। ਕਹਿੰਦਾ, ਫਿਰ ਮੈਂ ਤੈਨੂੰ ਭੇਡ ਫ੍ਰੀ 'ਚ ਹੀ ਦੇ ਦਾਂਗਾ, ਤਾਂ ਕੀ ਹੈ, ਮੇਰੇ ਭੇਡਾਂ ਹੋਰ ਵਾਧੂ ਹੋਰ ਬੱਚੇ ਦੇਣਗੀਆਂ। ਜੇ ਤੇਰੀ ਨੀਅਤ ਆ ਗਈ ਹੈ, ਤੂੰ ਭੇਡ ਲੈ ਲੈ। ਸੋ ਉਹਨੇ ਏਦਾਂ ਹੀ ਕੀਤਾ, ਵਾੜੇ 'ਚ ਸੁੱਤਾ ਔਰ ਕਹਿੰਦਾ, ਪਿਆਲਾ ਜਿਹੜਾ ਜਿੱਥੇ ਕੂਕਰ ਮੇਰਾ ਕੁੱਤਾ ਦੁੱਧ ਪੀਂਦਾ ਹੈ, ਇਹਦੇ 'ਚ ਦੁੱਧ ਤੂੰ ਪੀ ਲੈ। ਕਹਿੰਦਾ, ਠੀਕ ਹੈ, ਇੱਥੇ ਕਿਹੜਾ ਕੋਈ ਦੇਖਦਾ ਹੈ। ਕੁੱਤੇ ਦੇ ਪਿਆਲੇ ਵਾਲੇ 'ਚ ਸੋ ਦੁੱਧ ਪੀ ਲਿਆ, ਪੱਗ ਵੀ ਵਟਾ ਲਈ। ਸਵੇਰੇ ਉਹਨੇ ਲਾਲ ਗਲੋਂ ਖੋਲ੍ਹਿਆ ਭੇਡ ਦੇ, ਲੈ ਜਾ ਭੇਡ। ਕਹਿੰਦਾ, ਆਹ ਕੀ ਗੱਲ? ਕਹਿੰਦਾ, ਤੇਰੇ ਨਾਲ ਭੇਡ ਦੀ ਗੱਲ ਹੋਈ ਹੈ ਨਾ। ਸੋ ਅਸੀਂ ਲਾਲਚੀ ਹਾਂ, ਲਾਲਚ ਬੁਰੀ ਬਲਾ ਹੈ। ਸੋ ਇਹ ਸਵਾਸ ਕੀਮਤੀ ਮਿਲੇ ਸੀ, ਕਿਸੇ ਕੀਮਤ ਤੇ ਨਹੀਂ ਮਿਲਣੇ। ਅੱਜ ਦੇਖੋ ਬਾਬਾ ਜੀ ਦੁੱਖ ਦੀ ਘੜੀ 'ਚ ਹਨ, ਕਿੰਨੇ ਰੋਜ਼ ਰੁਪਏ ਜਮ੍ਹਾਂ ਕਰਾਣੇ ਪੈਂਦੇ ਹਨ। ਇਹ ਸਭ ਤੋਂ ਅੰਦਰ ਲਾਲ ਸੀ, ਅੰਦਰ ਆਇਆ ਹੋਇਆ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕੁਦਰਤ ਰੂਪ ਹਾਂ, ਮੈਂ ਸਿਸ਼ਟ ਰੂਪ ਹਾਂ, ਪੱਕੇ ਹੀ ਕਾਨੂੰਨ ਬਣਾਏ ਹਨ, ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ ਬੂਝ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ ਚ ਮਿਲਿਆ ਹੈ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪੰਡਤ ਬਣਨਾ ਪਏਗਾ, ਮੀਆਂ ਬਣਨਾ ਪਏਗਾ। ਸੋ ਆਹ ਭਗਤ ਬੈਠੇ ਹਨ। ਸੋ ਭਗਤਾਂ ਦੀ ਚਾਲ ਨਿਰਾਲੀ ਕੀ ਹੈ? ਇੱਕ ਪੈਰ ਗੁਰੂ ਨੇ ਰਖਾ ਦੇਣਾ ਹੈ ਸੱਚਖੰਡ ਲਈ, ਦੂਸਰਾ ਪੈਰ ਅਸੀਂ ਚੱਕਣਾ ਹੈ। ਸੋ ਕੀ ਕਰਨਾ ਹੈ? ਸਭ ਕੁਝ ਇਹ ਸਰੀਰ 'ਚ ਹੀ ਮਿਲੇਗਾ ਜੀ।